ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel Satnam dairy farmers ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਲੱਗਦਾ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਕਿਸਾਨ ਵੀਰੋ, ਜਿਹੜੀ ਮੈਂ ਅੱਜ ਵੀਡੀਓ ਬਣਾ ਰਿਹਾ, ਮੇਰੇ ਆਪਣੇ ਪਿੰਡ ਢੈਪੀ ਦੀ ਵੀਡੀਓ ਦੋਸਤੋ। ਪਿੰਡ ਢੈਪੀ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਨੂੰ ਜੈਤੋ ਪੈਂਦੀ ਦੋਸਤੋ। ਤੇ ਅੱਜ ਦੀ ਵੀਡੀਓ ਵਿੱਚ ਦੋਸਤੋ ਤਿੰਨ ਟਰਾਲੀਆਂ, ਜਿਨ੍ਹਾਂ ਵਿੱਚੋਂ ਇੱਕ ਜੈਕ ਵਾਲੀ ਟਰਾਲੀ ਆ ਤੇ ਇੱਕ ਬਾਈ ਹੁਣਾਂ ਕੋਲੇ ਤੋਕੜ ਗੱਬਣ ਗਾਂ ਵਿਕਾਊ ਆ ਤੇ ਇੱਕ ਬਾਈ ਹੁਣਾਂ ਕੋਲੇ ਗਿਆਰਾਂ ਹਲ ਵਿਕਾਊ ਆ ਤੇ ਚੌਦਾਂ ਤਵੀਆਂ ਵੀ ਆ।
ਚੌਦਾਂ ਤਵੀਆਂ।
ਤੇ ਇਹਨਾਂ ਸਾਰੇ ਨਗਾਂ ਦੀ ਆਪਾਂ ਡਿਟੇਲ ਲੈਨੇ ਆ ਤੇ ਕਰਦੇ ਆ ਉਹਨਾਂ ਨਾਲ ਬਾਈ ਹੁਣਾਂ ਨਾਲ ਗੱਲਬਾਤ, ਕੱਲੀ ਕੱਲੀ ਚੀਜ਼ ਬਾਰੇ ਜਾਣਕਾਰੀ ਲੈਨੇ ਆ। ਸਤਿ ਸ੍ਰੀ ਅਕਾਲ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਸਤਿ ਸ੍ਰੀ ਅਕਾਲ ਜੀ। ਨਛੱਤਰ ਸਿੰਘ, ਪਿੰਡ ਢੈਬੀ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਅਠਵੰਜਾ ਤੇਈ ਇੱਕ ਚੁਰਾਨਵੇਂ।
ਠੀਕ ਹੈ ਜੀ,
ਇੱਕ ਦੂਜਾ ਮੋਬਾਈਲ ਨੰਬਰ ਆ ਚੁਰਾਨਵੇਂ ਇੱਕ ਉਨਾਸੀ ਚੁਤਾਲੀ ਇੱਕ ਸੰਤਾਲੀ।
ਹਾਂਜੀ, ਠੀਕ ਹੈ ਜੀ। ਤੇ ਆਪਾਂ ਸ਼ੁਰੂ ਕਰਦੇ ਹਾਂ ਦੋਸਤੋ ਇੱਕ ਨੰਬਰ ਟਰਾਲੀ ਜੈਕ ਵਾਲੀ ਤੋਂ, ਇਹਦੀ ਜਾਣਕਾਰੀ ਦੱਸੋ ਜੀ।
ਪੂਰੀ ਹੈਵੀ ਟਰਾਲੀ ਆ, ਵਧੀਆ ਟਰਾਲੀ ਆ, ਟਾਇਰ ਸਭ ਹੋਈ ਆ ਲੈਫਟ।
ਠੀਕ ਹੈ ਜੀ, ਗਿਆਰਾਂ ਫੁੱਟੀ, ਗਿਆਰਾਂ ਫੁੱਟੀ,
ਹਾਂ, ਗਿਆਰਾਂ ਫੁੱਟੀ। ਹਾਂ,
ਠੀਕ ਹੈ, ਗਿਆਰਾਂ ਫੁੱਟੀ ਦੋਸਤੋ।
ਰੈਮ ਵਧੀਆ, ਭਾਰੇ ਰੈਮ ਆ,
ਭਾਰੇ ਰੈਂਬਾ ਚੈੱਕ ਕਰ ਸਕਦੇ ਆ। ਸੀਟ ਦੇ ਟਾਇਰ, ਸੀਟ ਦੇ ਟਾਇਰ ਦੋਸਤੋ, ਵਿੱਚੋਂ ਛੱਤ ਵਧੀਆ ਪਈ ਮਨ।
ਬਹੁਤ ਵਧੀਆ, ਪੂਰੀ ਵਧੀਆ, ਸਾਫ
ਠੀਕ ਹੈ, ਜੈਕ ਵਾਲੀ ਟਰਾਲੀ ਆ। ਇਹ ਨਾਲ ਦਾ ਲੱਗਿਆ ਕਿ ਬਾਅਦ ਚ ਲਵਾਇਆ?
ਨਾ ਨਾਲ ਬਾਅਦ 'ਚ ਨਾਲ ਦਾ ਹੀ ਲੱਗਿਆ।
ਨਾਲ ਦੇ ਲੱਗਿਆ ਹੋਇਆ ਜੈਕ ਦੋਸਤੋ।
ਹਾਂ, ਉਵੇਂ ਨੀ ਲੱਗਿਆ ਜਿਵੇਂ ਦੂਜੇ ਲਾਉਂਦੇ ਆ।
ਆਹ ਕਹਿੰਦੇ ਕਈ ਵਾਰੀ ਬਾਅਦ ਚ ਲਵਾਉਂਦੇ ਨੇ ਕਈ।
ਹਾਂ, ਆਹ ਚੈਨਲ ਵਿਖਾ ਦੇ ਮੂਹਰਲੇ
ਚੈੱਕ ਕਰ ਸਕਦੇ ਬੈੱਡ ਵਗੈਰਾ, ਆ ਚੈਨਲ ਚੈੱਕ ਕਰ ਸਕਦੇ ਆ।
ਆ ਚ ਚਾਰ ਸੱਤ ਦੇ ਆ।
ਚਾਰ ਸੱਤ ਦੇ ਚੈਨਲ ਆ ਦੋਸਤੋ। ਤੇ ਬਾਈ ਨੇ ਸਰੋਂ ਲੱਦੀ ਵੀ ਵਿੱਚ, ਵਿੱਚੋਂ ਵੀ ਬਿਲਕੁਲ ਸਾਫ ਟਰਾਲੀ ਪਈ ਵਿੱਚੋਂ, ਚੈੱਕ ਕਰ ਸਕਦੇ ਆ। ਕੀ ਰੇਟ ਕਰਦੇ ਆ ਇਹਦਾ ਜੈਕ ਵਾਲੀ ਟਰਾਲੀ ਦਾ?
ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਈਆ।
ਇੱਕ ਲੱਖ ਤੀਹ ਹਜ਼ਾਰ। ਦੋਸਤੋ ਜਿਹੜੀ ਜੈਕ ਵਾਲੀ ਟਰਾਲੀ ਇੱਕ ਨੰਬਰ ਤੇ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਰੇਟ ਆ, ਤੇ ਕੁਛ ਮੌਕੇ ਤੇ ਮਾਨਤਾਨ ਹੋ ਜਾਊਗਾ, ਰੇਟ ਫਿਕਸ ਨਹੀਂ ਹੁੰਦੇਗੇ। ਤੇ ਜਿਹੜੀ ਆ ਦੋ ਨੰਬਰ ਤੇ ਇਹਦੀ ਜਾਣਕਾਰੀ ਦਿਓ ਜੀ।
ਇਹ ਮਲੋਟ ਦੀ ਟਰਾਲੀ ਬਣੀ ਹੋਈ ਆ, ਸਤਾਰਾਂ ਅਠਾਰਾਂ ਕੁਇੰਟਲ ਦਾ ਬਕਸਾ ਇਹਦਾ।
ਠੀਕ ਹੈ ਜੀ, ਮਲੋਟ ਦੀ।
ਹਾਂ, ਮਲੋਟ ਦੀ ਬਣੀ ਹੋਈ ਆ।
ਦੋਸਤੋ ਜਿਹੜੀ ਦੋ ਨੰਬਰ ਤੇ ਟਾਟਾ ਦਾ ਮਾਲ ਲੱਗਿਆ, ਇਹ ਮਲੋਟ ਦੀ ਟਰਾਲੀ ਬਣੀ ਵੀ ਆ,
ਟਾਟਾ ਦਾ ਮਾਲ ਲੱਗਿਆ, ਜਾਲੀ ਵੇਖ ਲਓ,
ਜਾਲੀ ਲੱਗੀ ਵੀ ਆ, ਚੈੱਕ ਕਰ ਸਕਦੇ ਹੋ ਤੁਸੀਂ। ਗਿਆਰਾਂ ਛੇ ਦੀ, ਗਿਆਰਾਂ ਛੇ ਵੀ ਟਾਇਰ ਸਭ ਬਹੁਤ ਨਿੱਗਰ ਆ, ਅਪੋਲੋ ਦੇ ਟਾਇਰ ਆ।
ਗਿਆਰਾਂ ਛੇ। ਟਾਇਰ ਸਭ ਬਹੁਤ ਚੰਗਾ, ਬਾਰਾਂ ਵੀਹ ਦੇ ਟਾਇਰ ਆ, ਬਾਰਾਂ ਵੀਹ ਦੇ।
ਬਾਰਾਂ ਵੀਹ ਦੇ,
ਆਹੋ, ਬੜਾ
ਬਾਰਾਂ ਵੀਹ ਦੇ ਟਾਇਰ ਆ, ਚੈੱਕ ਕਰ ਸਕਦੇ ਤੁਸੀਂ। ਇਹ ਸਿੰਪਲ ਟਰਾਲੀ ਆ ਬਿਨਾਂ ਜੈਕ ਵਾਲੀ।
ਮਲੋਟ ਦੀ ਬਣੀ ਆ, ਚਾਰ ਟਾਟਾ ਦਾ ਮਾਲ ਆ।
ਟਾਟਾ ਦਾ ਮਾਲ ਆ ਬਾਈ ਜੀਆਂ ਦੇ ਸਾਰਾ ਜਾਲੀ ਸਮੇਤ।
ਇਹਦੀ ਸਵਾ ਦੋ ਫੁੱਟ ਵਾੜ ਆ।
ਇਹਦੀ ਸਵਾ ਦੋ ਫੁੱਟ ਵਾੜ ਆ।
ਥੱਲੋਂ ਵਿਖਾ ਦੇ।
ਦੇਖੋ ਇਧਰੋਂ ਵੀ ਚੈੱਕ ਕਰ ਸਕਦੇ ਆ, ਟਾਇਰਾਂ ਦੀ ਹਾਲਤ ਚੈੱਕ ਕਰ ਸਕਦੇ ਤੁਸੀਂ। ਦੇਖੋ, ਤੇ ਇਹਦੀ ਕੀ ਡਿਮਾਂਡ ਕਰਦੇ ਜੀ ਦੋ ਨੰਬਰ ਦੀ?
ਇਹਦਾ ਇੱਕ ਲੱਖ ਪੰਜ ਹਜ਼ਾਰ ਰੁਪਈਆ।
ਠੀਕ ਹੈ, ਇਹਦਾ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਜਾਲੀ ਵਾਲੀ ਦਾ ਦੋ ਨੰਬਰ ਤੇ,
ਅਠਾਰਾਂ ਉੱਨੀ ਕੁਇੰਟਲ ਬਕਸ, ਅਠਾਰਾਂ ਕੁਇੰਟਲ ਬਕਸ।
ਅਠਾਰਾਂ ਉੱਨੀ।
ਹਾਂ ਹਾਂ, ਬਕਸਾ ਬਕਸ
ਤੇ ਉਹ ਇੱਕ ਨੰਬਰ ਵਾਲੀ ਕਿੰਨੇ ਕਿੰਨਾ ਹੋਊ ਵਜਨ ਉਹਦਾ? ਉਹਦਾ ਨਹੀਂ ਪਤਾ। ਅੱਛਾ ਜੀ,
ਉਹ ਵੀ ਪੰਦਰਾਂ ਸੌ ਸਤਾਰਾਂ ਕੁਇੰਟਲ ਹੈਗਾ ਹੀ ਆ।
ਠੀਕ ਹੈ। ਤੇ ਇੱਕ ਆ ਬਾਈ ਹੁਣਾਂ ਕੋਲੇ ਤਿੰਨ ਨੰਬਰ ਤੇ ਟਰਾਲੀ ਦੋਸਤੋ, ਇਹਦੀ ਵੀ ਆਪਾਂ ਜਾਣਕਾਰੀ ਲੈਂਦੇ ਆ। ਹਾਂਜੀ, ਇਹ ਕਿੱਥੋਂ ਦੀ ਬਣੀ ਹੈ ਜੀ?
ਇਹ ਬਣੀ ਆ ਮਲੋਟ ਦੀ, ਇਹ ਬਣੀ ਆ।
ਮਲੋਟ ਦੀ ਬਣੀ ਵੀ ਹੈ। ਠੀਕ ਹੈ, ਗਿਆਰਾਂ ਛੇ ਦੀ ਇਹ ਆ।
ਹਾਂ ਹਾਂ ਹਾਂ, ਗਿਆਰਾਂ ਛੇ
ਠੀਕ ਹੈ,
ਆ। ਗਾਡਰ ਅੱਠ ਚਾਰ ਦੇ, ਅੱਠ ਚਾਰ ਦੇ ਟਾਇਰ ਐਮ ਆਰ ਐਫ ਦੇ, ਜਮਾਂ ਬੇਦਾਗ,
ਆ ਚੈੱਕ ਕਰ ਸਕਦੇ, ਅੱਠ ਚਾਰ ਦੇ ਤੇ ਗਾਡਰ ਆ, ਐਮ ਆਰ ਐਫ ਦੇ ਟਾਇਰ ਆ, ਜਿਹੜੀ ਤਿੰਨ ਨੰਬਰ ਤੇ ਆ, ਬੇਦਾਗ ਟਾਇਰ ਆ।
ਜਾਲੀ ਲੱਗੀ ਤਾਂ
ਆਹ ਜਾਲੀ ਲੱਗੀ, ਬੈੱਡ ਨੂੰ ਜਾਲੀ ਲੱਗੀ ਵੀ ਆ, ਵਿੱਚੋਂ ਸਾਫ਼ ਪਈ ਆ। ਇਹ ਤਾਂ ਵਿੱਚ ਨਾ ਸਰੋਂ ਖਿਲਰੀ ਵੀ ਆ, ਚੈੱਕ ਕਰ ਸਕਦੇ ਤੁਸੀਂ, ਸੱਤ ਸਾਫ਼ ਆ ਜਮਾਂ। ਇਹਦੀ ਵੀ ਚੈੱਕ ਕਰ ਸਕਦੇ ਤੁਸੀਂ। ਤੇ ਬਾਈ ਜੀਆਂ ਦੇ ਬਕਸੇ ਬਕਸੇ ਦਾ ਤੇਰਾਂ ਤੋਂ ਚੌਦਾਂ ਕੁਆਂਟਲ ਵਜਨ ਇਹਦਾ
ਬਕਸੇ ਬਕਸੇ ਦਾ ਬਿਨਾਂ ਟਾਇਰਾਂ ਤੋਂ।
ਬਿਨਾਂ ਟਾਇਰਾਂ ਤੋਂ। ਤੇ ਇਹਦਾ ਕੀ ਰੇਟ ਕਰਦੇ ਜੀ?
ਇਹਦਾ ਤਰਾਨਵੇਂ ਹਜ਼ਾਰ ਮੁੱਲ।
ਤਰਾਨਵੇਂ, ਨੱਬੇ ਤੇ ਤਿੰਨ, ਤਰਾਨਵੇਂ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ।
ਹਾਂ,
ਤੇ ਇੱਕ ਹਾਲ ਆ ਬਾਈ ਜੀ ਉਹਨਾਂ ਕੋਲੇ
ਗਿਆਰਾਂ ਮਾਨਸਾ ਦੇ ਬਣੇ ਵੇ।
ਗਿਆਰਾਂ ਹਾਲ ਆ ਦੋਸਤੋ, ਇਹ ਮਾਨਸਾ ਦੇ ਬਣੇ ਵੇ ਆ, ਚੈੱਕ ਕਰ ਸਕਦੇ ਹੋ ਤੁਸੀਂ। ਇਹਨਾਂ ਦਾ ਵਜਨ ਕਿੰਨਾ ਕੁ?
ਇਹ ਦੋ ਕੁਇੰਟਲ ਸੱਤਰ ਕਿਲੋ
ਦੋ ਕੁਆਂਟਲ ਤੇ ਸੱਤਰ ਕਿਲੋ ਇਹਨਾਂ ਦਾ ਵਜਨ ਆ, ਮਾਨਸਾ ਦੇ ਬਣੇ ਵੇ ਆ।
ਮਾਨਸਾ ਦੇ ਬਣੇ ਆ। ਉੱਤੇ ਚੈਨਲ ਲੱਗਾ ਚੌਰਸ।
ਚੌਰਸ ਚੈਨਲ ਲੱਗਿਆ ਹੋਇਆ, ਇਧਰੋਂ ਚੈੱਕ ਕਰ ਸਕਦੇ ਆ। ਤੇ ਇਹਦਾ ਕੀ ਰੇਟ ਕਰਦੇ ਜੀ?
ਚੌਵੀ ਹਜ਼ਾਰ ਰੁਪਈਆ।
ਚੌਵੀ ਹਜ਼ਾਰ ਰੁਪਈਆ ਹਲਾਂ ਦਾ ਰੇਟ ਦੋਸਤੋ, ਚੌਵੀ ਹਜ਼ਾਰ ਰੁਪਈਆ। ਤੇ ਇੱਕ ਆਪਾਂ ਇਹਨਾਂ ਕੋਲੇ ਤਵੀਆਂ ਦੇ ਸੀ।
ਤਵੀਆਂ ਉਹ ਖੇਤ ਗਈਆਂ, ਚੌਦਾਂ ਤਵੀਆਂ ਚਾਲੂ ਹਾਲਤ 'ਚ।
ਠੀਕ ਹੈ, ਤੇ ਤਵੇ ਕਿੰਨੇ ਕੁ ਮੰਨ ਲਓ ਦੇ ਪਏ ਨੇ?
ਤਵੇ ਟਾਈਮ ਪਾਸ ਵਾਲੇ ਹੈਗੇ ਆ।
ਟਾਈਮ ਪਾਸ ਵਾਲੇ ਆ, ਇੱਕ ਤਵੇ ਪੈਣ ਵਾਲੇ।
ਹਾਂ, ਤਵੇ ਇਕੱਲੇ ਪੈਣ ਵਾਲੇ ਮਾੜੇ ਮੋਟੇ ਟਾਈਮ ਪਾਸ ਹੁੰਦੇ ਆ, ਊਂ ਵਧੀਆ।
ਠੀਕ ਹੈ, ਚੌਦਾਂ ਤਵੀਆਂ।
ਹਾਂ,
ਇੱਕ ਬਾਈ ਉਹਨਾਂ ਕੋਲੇ ਚੌਦਾਂ ਤਵੀਆਂ, ਉਹ ਖੇਤ ਗਈਆਂ ਹੋਈਆਂ, ਤੇ ਜਦੋਂ ਆ ਗਈਆਂ WhatsApp ਤੇ ਤੁਸੀਂ ਮੰਗਾ ਸਕਦੇ ਆ, ਬਣ ਵਾਈ ਜਾਂਦੇ ਆ।
ਸਰੋਂ ਵਾਲਾ ਵਾਹਣ ਵਾਹੀ ਜਾਂਦੇ ਆ।
ਤੇ ਉਹਨਾਂ ਦਾ ਕੀ ਰੇਟ ਕਰਦੇ ਤਵੀਆਂ ਦਾ?
ਪੈਂਤੀ ਹਜ਼ਾਰ ਰੁਪਈਆ।
ਪੈਂਤੀ ਹਜ਼ਾਰ ਰੁਪਈਆ ਉਹਨਾਂ ਦਾ, ਪੈਂਤੀ ਹਜ਼ਾਰ ਰੁਪਈਆ ਰੇਟ ਕਰਦੇ ਆ।
ਉਹ ਖੇਤ ਗਈਆਂ ਹੋਈਆਂ, ਬਾਈ ਜੀ ਵਾਹਣ ਵਾਹੁਣ ਗਏ ਵੇ ਆ। ਤੇ ਇੱਕ ਬਾਈ ਉਹਨਾਂ ਕੋਲੇ ਗਾਂ, ਤੇ ਉਹਦੀ ਆਪਾਂ ਜਾਣਕਾਰੀ ਲੈਂਦੇ ਆ ਗਾਂ ਦੀ ਵੀ, ਕਿੰਨੇ ਟਾਈਮ ਦੀ ਗੱਭਣ ਆ ਤੇ ਕਿੰਨਾ ਦੁੱਧ ਵਾ ਦਾ, ਕਿੰਨਵਾਂ ਸੂਆ, ਸਾਰੀ ਜਾਣਕਾਰੀ ਆਪਾਂ ਲਵਾਂਗੇ। ਵੀਡੀਓ ਨਾਲ ਜੁੜੇ ਰਹੋ ਤੇ ਜੇ ਕਿਸੇ ਵੀਰ ਨੇ ਇਦਾਂ ਦੀ ਕੋਈ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈਗਾ ਸੱਤਰ ਅੱਠ ਤਿਹੱਤਰ ਅਠਤਾਲੀ ਇੱਕ ਸੌ ਉਨਤਾਲੀ ਆ, ਪਿੰਡ ਢੈਪੀ, ਜ਼ਿਲ੍ਹਾ ਫਰੀਦਕੋਟ। ਦੋਸਤੋ, ਕਿਸੇ ਵੀ ਵੀਰ ਨੇ ਟਰੈਕਟਰ, ਟਰਾਲੀ, ਮੱਝ, ਗਾਂ ਸੇਲ ਕਰਨੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰੋ। ਤੇ ਆਪਾਂ ਹੁਣ ਗਾਂ ਦੀ ਡਿਟੇਲ ਲੈਂਦੇ ਆ। ਆ ਚੈੱਕ ਕਰ ਸਕਦੇ ਦੋਸਤੋ, ਦਰਮਿਆਨੇ ਕੱਦ ਕਾਠ ਚ ਗਾਂ, ਇਸ ਕੁਆਲਿਟੀ ਚੈੱਕ ਕਰ ਸਕਦੇ ਗਾਂ ਦੀ। ਇਹਦੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਕਿੰਨਵਾਂ ਸੂਆ ਇਹ? ਹਾਂਜੀ, ਜਿਹੜੀ ਗਾਂ ਇਹ ਕਿੰਨਵੇਂ ਸੂਏ ਆ ਜੀ?
ਤੀਜਾ ਸੂਆ ਜੀ।
ਤੀਜੇ ਸੂਏ ਸੂਣਾ ਨੇ ਕਿ ਸੂਈ ਵੀ?
ਹਾਂਜੀ, ਸੂਣਾ ਜੀ, ਸੂਣਾ ਸੂਣਾ ਸੂਣ ਵਾਲੀ ਆ।
ਤੀਜੇ ਸੂਏ ਸੂਣ ਵਾਲੀ ਆ। ਠੀਕ ਹੈ ਦੋਸਤੋ, ਤੀਜੇ ਸੂਏ ਵਾਸਤੇ ਗੱਭਣ ਆ ਇਹ। ਕਿੰਨੇ ਟਾਈਮ ਦੀ ਗੱਭਣ ਹੈ?
ਛੇ ਮਹੀਨੇ ਦਸ ਦਿਨ।
ਛੇ ਮਹੀਨੇ ਦਸ ਦਿਨ ਦੀ ਬਾਈ ਜੀਆਂ ਦੇ ਚੈੱਕ ਪਾਸ ਆ। ਤੇ ਇਸ ਟਾਈਮ ਦੁੱਧ ਕਿੰਨਾ ਕੁ ਹੋਊਗਾ ਜੀ?
ਦੁੱਧ ਅੱਠ ਕਿਲੋ
ਅੱਠ ਕਿਲੋ, ਦੋਨਾਂ ਟਾਈਮਾਂ ਦਾ ਅੱਠ ਲੀਟਰ ਦੁੱਧ ਆ।
ਦੋ ਟਾਈਮਾਂ ਦਾ।
ਤੇ ਸੀਲ ਠੰਡੀ ਹੈ ਪੂਰੀ?
ਪੂਰੀ ਵਧੀਆ, ਘਰ ਦੀ ਸਾਡੇ ਆਪਦੀ।
ਠੀਕ, ਘਰ ਦੀ। ਅੱਛੀ, ਤੀਜੇ ਸੂਏ ਵਾਸਤੇ ਗੱਭਣ ਆ ਇਹ, ਅੱਠ ਲੀਟਰ ਦੋਨਾਂ ਟਾਈਮਾਂ ਦਾ ਦੁੱਧ ਆ।
ਹਾਂ,
ਫੇਸ ਕੁਆਲਿਟੀ ਚੈੱਕ ਕਰ ਸਕਦੇ ਆ ਇਹਦੀ। ਥਣ ਬਹੁਤ ਸੋਹਣਾ ਲੱਗਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਹਵਾਨਾ ਚੈੱਕ ਕਰ ਸਕਦੇ ਆ।
ਕੋਈ ਨੁਕਸ ਨਹੀਂ ਗਾਂ ਚ, ਪੂਰੀ ਸੀਲ ਆ।
ਠੀਕ ਹੈ, ਪੂਰੀ ਠੰਡੀ ਸੀਲ ਆ ਬਾਈ ਜੀਆਂ ਦੇ। ਤੇ ਇਹਦੀ ਕੀ ਡਿਮਾਂਡ ਕਰਦੇ ਆ?
ਇਹਦਾ ਚਾਲੀ ਹਜ਼ਾਰ ਰੁਪਈਆ ਮੁੱਲ ਲੈਣਾ।
ਚਾਲੀ ਹਜ਼ਾਰ ਰੁਪਇਆ, ਚਾਲੀ ਹਜ਼ਾਰ ਰੁਪਇਆ ਬਾਈ ਜੀਆਂ ਦੇ ਇਹਦਾ ਲੈਣਾ, ਤੇ ਫਿਰ ਵੀ ਮਾਨਤਾਨ ਤਾਂ ਜ਼ਰੂਰ ਕਰਨਗੇ।
ਹਾਂ, ਲੈਣਾ।
ਵੀਡੀਓ ਵੇਖਣ ਲਈ ਧੰਨਵਾਦ ਦੋਸਤੋ, ਤੇ ਜੇ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।